ਨੰਗਲ ਇਲਾਕੇ ਅਧੀਨ ਆਂਦੇ 72 ਪਿੰਡਾਂ 'ਚੋਂ ਅਮਨ-ਅਮਾਨ ਨਾਲ ਕਰਵਾਈ ਜਾਣਗੀਆਂ ਪੰਚਾਇਤੀ ਚੋਣਾਂ ਡੀਐਸਪੀ ਨੰਗਲ ਅੱਜ ਮਿਤੀ 26 ਸਤੰਬਰ ਦਿਨ ਵੀਰਵਾਰ ਨੂੰ ਦੁਪਹਿਰ 2 ਵਜੇ ਨੰਗਲ ਦੇ ਡੀਐਸਪੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਕਿ ਨੰਗਲ ਬਲਾਕ ਅਦੀਨ ਆਂਦੇ 72 ਪਿੰਡਾਂ ਦੀਆਂ ਪੰਚਾਇਤਾਂ ਦੇ ਅਮਨ ਆਮਾਨ ਨਾਲ ਚੋਣ ਕਰਾਈ ਜਾਵੇਗੀ। ਉਹਨਾਂ ਕਿਹਾ ਕਿ ਇਸ ਸਬੰਧ ਵਿੱਚ ਉਹਨਾਂ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜਿਨ੍ਹਾਂ ਕੋਲ ਵੀ ਲਾਇਸੈਂਸੀ ਹਥਿਆਰ ਹਨ ਉਹ ਆਪਣੇ ਜਮ੍ਹਾਂ ਕਰਾ ਕੇ ਰਸੀਦਾਂ ਪੁਲਿਸ ਥਾਣੇ ਵਿੱਚ ਦੇਣ ਅਤੇ ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਲੋਕਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਕਿ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੇ ਹਥਿਆਰ ਜ਼ਰੂਰ ਜਮ੍ਹਾਂ ਕਰਾ ਦੇਣ ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜਾਂ ਤਾਂ ਗਨ ਹਾਊਸ ਜਾਂ ਪੁਲਿਸ ਸਥਾਨਾ ਵਿਖੇ ਆਪਣੇ ਹਥਿਆਰ ਜਮ੍ਹਾਂ ਕਰਾਉਣ ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਪਿੰਡਾਂ ਵਿੱਚ ਲਾਉਂਸਮੈਂਟ ਵੀ ਕਰਾਈ ਜਾ ਰਹੀ ਹੈ ਤਾਂ ਜੋ ਹਥਿਆਰ ਜਮ੍ਹਾਂ ਕੀਤੇ ਜਾ ਸਕਣ ਆਓ ਸੁਣਦੇ ਹਾਂ ਕੀ ਕਿਹਾ ਨੰਗਲ ਦੇ ਡੀਐਸਪੀ ਨੇ ਜੀ ਸਰ ਅੱਜ ਦੀ ਮੀਟਿੰਗ ਬਾਰੇ ਹਾਂ ਜਹਨ ਜੀ ਸਾਰਿਆਂ ਨੂੰ ਅੱਜ ਦੀ ਮੇਨ ਹੈਗੀ ਹੈ ਵੀ ਜਿਵੇਂ ਮਾਡਰਨ ਕੋਡ ਆਫ ਕੰਡਕਟ ਲੱਗ ਗਿਆ ਪੰਚਾਇਤਾਂ ਦੀਆਂ ਚੋਣਾਂ ਦਾ ਉਹਦੇ ਤਹਿਤ ਸਾਡੀਆਂ ਜਿੰਨੀਆਂ ਪੰਚਾਇਤਾਂ ਨੇ 72 ਸਾਡੇ ਪਿੰਡਾਂ ਤੇ ਉਹਦੇ ਵਿੱਚ ਬਿਲਕੁਲ ਸਮੂਥਲੀ ਟਰਾਂਸਪੇਰੈਂਟ ਇਲੈਕਸ਼ਨ ਕੀ ਕਹਿੰਦੇ ਆ ਉਹ ਬਿਲਕੁਲ ਅਮਲ ਚ ਲਿਆਂਦੀ ਜਾਊਗੀ ਚੋਣ ਪ੍ਰਕਿਰਿਆ ਉਹਦੇ ਵਿੱਚ ਆਪਾਂ ਸਾਰੇ ਜਿੰਨਾਂ ਦੇ ਪਿੰਡ ਦੇ ਸਾਡੇ ਲਾਇਸੈਂਸ ਧਾਰ ਨੇ 298 ਸਾਡੇ ਕੀ ਕਹਿੰਦੇ ਆ ਲਾਇਸੈਂਸ ਧਾਰ ਨੇ ਤੇ 322 ਵੈਪਨ ਨੇ ਤੇ ਤੁਹਾਡੇ ਜਰੀਏ ਹੀ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਉਹ ਵੈਪਨ ਜਿਹੜੇ ਆ ਥਾਣਿਆਂ ਚ ਔਰ ਗਨ ਹਾਊਸ ਚ ਜਮ੍ਹਾਂ ਕਰਾ ਕੇ ਸਿਧਾਂਤੀਆਂ ਜਾਂ ਇਦੇ ਲਈ ਆਪਾਂ ਲਿਜੀ ਤੌਰ ਤੇ ਇੱਕ ਵਾਹਨ ਵੀ ਕੀਤਾ ਸਪੀਕਰ ਦੇ ਨਾਲ ਉਹ ਮਨਜ਼ਰੀ ਵੀ ਕਰਾ ਰਹੇ ਆਂ ਕੰਡਾ ਦੇ ਵਿੱਚ ਤੇ ਟੈਲੀਫੋਨ ਤੇ ਵੀ ਤਲਾਹ ਦੇ ਰਹੇ ਆਂ ਕੱਟ ਤੇ ਸਰ ਜਮਾ ਕਰਾਣਾ ਹੈ ਇਸ ਦਾ ਕੱਟ ਕਰਵਾਉਣਾ ਇਹ ਬਸ ਦੋ ਦਿਨ ਚ ਹੀ ਕਰਵਾ ਲਾਂਗੇ ਜੀ ਕਿਉਂਕਿ ਬਹੁਤ ਘੱਟ ਸਮਾਂ 15 ਤਰੀਕ ਨੂੰ ਚੋਣ ਇਹਦੇ ਸਬੰਧ ਵਿੱਚ ਉਹ ਤੋਂ ਇਲਾਵਾ ਜਿਹੜੀਆਂ ਰਾਮਲੀਲਾ ਨੇ ਆਪਣੀ 2 ਤਰੀਕ ਤੋਂ ਜਾਂ 1 ਤੋਂ ਰਾਮਲੀਲਾ ਵੀ ਜਿਹੜੀਆਂ ਸ਼ੁਰੂ ਹੋ ਰਹੀਆਂ ਨੇ ਇੱਕ ਇਲੈਕਸ਼ਨ ਤੋਂ ਬਾਅਦ ਪਹਿਲੋਂ 12 ਤਰੀਕ ਨੂੰ ਦੁਸ਼ਹਿਰਾ ਵੀ ਆ ਉਹਦੇ ਰਿਗਾਰਡਿੰਗ ਵੀ ਜਿਹੜੀਆਂ ਡਿਊਟੀਆਂ ਸਰਚ ਪੈਟਰੋਲਿੰਗ ਆ ਉਹ ਵਧਾਈ ਜਾ ਰਹੀ ਹੈ ਰਾਮ ਲੀਲਾ ਦੀ ਡਿਊਟੀ ਵੀ ਤੇ ਅਸਲਾ ਧਾਰਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਰੰਤ ਆਪਣਾ ਅਸਲਾ ਜਿਹੜਾ ਉਹ ਜਮ੍ਹਾਂ ਕਰਵਾਇਆ ਜਾਵੇ ਸਰਕਾਮਾ ਅਸਖਾਮੀ ਪੰਚਾਇਤੀ ਚੋਣਾਂ ਕਰਾਉਣ ਵਾਸਤੇ ਪੁਲਿਸ ਵੱਲੋਂ ਕੀ ਪ੍ਰਬੰਧ ਕੀ ਜਾ ਰਿਹਾ ਹੈ ਜੀ ਉਹ ਤੁਹਾਡੇ ਅੰਦਰ ਕਿੰਨੇ ਪਿੰਡ ਆਉਂਦੇ ਸਾਡੇ ਅੰਦਰ 72 ਪਿੰਡ ਆ ਜੀ ਨੰਗਲ ਨਿਆ ਨੰਗਲ ਦੇ ਵਿੱਚ ਉਹਦੇ ਲਈ ਜਿਹੜੇ ਆ ਵੈਪਨ ਆਪਾਂ ਟੈਲੀਫੋਨ ਤੇ ਉਦਾਂ ਪਿੰਡਾਂ ਦੇ ਵਿੱਚ ਮਨਾਦੀ ਕਰਾ ਕੇ ਅਨਾਉਂਸਮੈਂਟ ਕਰਾ ਕੇ ਤੁਹਾਡੇ ਜਰੀਏ ਵੀ ਬੇਨਤੀ ਕਰਤੀ ਹੈ ਵੀ ਆਪਾਂ ਕੱਲ ਤੱਕ ਅਸਲੇ ਜਮ੍ਹਾਂ ਕਰਵਾ ਲੈਣੇ ਨੇ ਤੇ ਪੈਟਰੋਲਿੰਗ ਜਿਹੜੀਆਂ ਨੇ ਐਸਐਚਓ ਸਾਹਿਬ ਹੋ ਪੂਰੀ ਪੁਲਿਸ ਜਿਹੜੀ ਆ ਏਰੀਆ ਦੇ ਵਿੱਚ ਬਿਲਕੁਲ ਸ਼ਾਂਤੀਪੂਰਨ ਇਲੈਕਸ਼ਨ ਸਿਰੇ ਚੜੀ ਗਈ ਸਰ ਜੀ ਕਹਿੰਦੇ ਕਿ ਟੋਣਾ ਚ ਅਕਸਰ ਮਾਹੌਲ ਪਿੰਡਾਂ ਚ ਗਰਮ ਰਹਿੰਦਾ ਹੈ ਫੋਰਸ ਘੱਟ ਹੈ ਪਿੰਡ ਜਿਆਦਾ ਹੈ ਕਿਦਾਂ ਫੋਰਸ ਸ਼ੁਰੂ ਨਵਾਈ ਜਾਊਗੀ ਆਏਗੀ ਜੀ ਫੋਰਸ ਆਏਗੀ ਬਿਲਕੁਲ ਸ਼ਾਂਤੀਪੂਰਨ ਇਲੈਕਸ਼ਨ ਕਰਾਇਆ ਜਾਏਗਾ ਕੋਈ ਚਿੰਤਾ ਵਾਲੀ ਗੱਲ ਨਹੀਂ ਜਿਨ੍ਹਾਂ ਕੋਲ ਲਾਇਸੈਂਸ ਹੈ ਨਹੀਂ ਅਸਲਾ ਹੈਗਾ ਉਹਨਾਂ ਨੂੰ ਪੀਛਾ ਤਾਂ ਨਹੀਂ ਜਣਾ ਚਾਹੁੰਦੇ ਜਿਨ੍ਹਾਂ ਕੋ ਗੈਰ ਲਾਇਸੈਂਸੀ ਅਸਲਾ ਉਹਨਾਂ ਤੇ ਮਕਦਮਾ ਦਰਜ ਕੀਤਾ ਜਾਊ ਪੂਰੀ ਸਖਤਾਈ ਕੀਤੀ ਆਪਾਂ ਜਿੰਨੀਆਂ ਵੀ ਦੋ ਚਾਰ ਕਟਨਾਵਾ ਆਪਾਂ ਹੁਣੇ ਕਰੰਟਲੀ ਨੰਗਲ ਦੇ ਵਿੱਚ ਹੁੰਆਂ ਤਬਾਹ ਹੋਰ ਪਬਲਿਕ ਦਾ ਪੂਰਾ ਸਹਿਯੋਗ ਹੈ ਸਾਨੂੰ ਆਪਾਂ 24 ਘੰਟੇ ਤੁਹਾਡੇ ਵਿੱਚ ਸੈਂਸਿਟਿਵ ਵੀ ਕਾਉਂਟ ਹੋ ਗਿਆ ਜਿਹੜੇ ਜਿਹੜੇ ਸੈਂਸਿਟਿਵ ਬਸ ਉਹ ਹੋ ਗਏ ਨੇ ਜੀ ਉਹ ਦਰਜਾਬੰਦੀ ਕੀਤੀ ਜਾ ਰਹੀ ਹੈ ਕਿੰਨੇ ਬੂਥ ਕੇਸ ਪਿੰਡ ਵਿੱਚ ਵਧ ਨੇ ਘਟ ਨੇ ਸੈਂਸਿਟਿਵ ਨਾਨ ਸੈਂਸਿਟਿਵ ਉਹ ਸਾਰਾ ਹੋ ਰਿਹਾ ਪ੍ਰਕਿਰਿਆ ਮੁਕੰਮਲ ਹੋ